ਕਹਿੰਦੇ ਕਿ ਜਦੋਂ ਕਿਸੇ ਵੀ ਥਾਂ ਦੇ ਉੱਤੇ ਸੇਵਾ ਕਰਨੀ ਹੋਵੇ ਤਾਂ ਉਹ ਸੱਚੇ ਮਨ ਦੇ ਨਾਲ ਕਰਨੀ ਚਾਹੀਦੀ ਹੈ, ਔਰ ਉਸੇ ਦੀ ਇੱਕ ਵੱਡੀ ਮਿਸਾਲ ਜਿਹੜੀ ਹੈ ਇਸ ਵਕਤ ਸਿੰਘ ਸ਼ਹੀਦਾਂ ਸਾਹਿਬ gurudwara ਸੋਹਾਣਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬਹੁਤ ਹੀ ਗੁਪਤ ਤਰੀਕੇ ਦੇ ਨਾਲ ਕੋਈ ਇਨਸਾਨ, ਕੋਈ ਵਿਅਕਤੀ, ਕੋਈ ਸੇਵਾਦਾਰ ਜਿਹੜਾ ਹੈ ਇੱਕ ਐਸੀ ਬੱਸ ਦੀ ਸੇਵਾ ਕਰਕੇ ਗਿਆ ਜੋ ਕਿ ਜਿਹੜੇ ਬਿਰਧ ਸਰੂਪ ਹੁੰਦੇ ਨੇ, ਫਿਰ ਭਾਵੇਂ ਗੁਟਕਾ ਸਾਹਿਬ ਦੇ ਹੋਣ ਜਾਂ ਫਿਰ ਹੋਰ ਜਿਹੜੇ ਬਿਰਧ ਸਰੂਪ ਹੁੰਦੇ ਨੇ, ਉਹਨਾਂ ਦੀ ਸੇਵਾ ਦੇ ਲਈ ਇੱਕ AC Bus ਜਿਹੜੀ ਹੈ ਉਹ ਦਾਨ ਇੱਥੇ ਹੋਈ ਹੈ। ਹਾਲਾਂਕਿ ਜਿਹੜੇ ਦਾਨੀ ਨੇ ਉਹਨਾਂ ਦੇ ਜਾਣਕਾਰੀ ਜਿਹੜੀ ਹੈ ਪੂਰਨ ਤੌਰ ਦੇ ਉੱਤੇ ਗੁਪਤ ਹੈ, ਨਹੀਂ ਪਤਾ ਕਿ ਕੌਣ ਉਹ ਸੱਜਣ ਸੀਗਾ, ਕੌਣ ਉਹ ਦਾਨੀ ਸੀਗੇ ਜਿਨ੍ਹਾਂ ਵੱਲੋਂ ਜਾਂ ਕੌਣ ਉਹ ਸੇਵਾਦਾਰ ਸੀਗੇ ਜਿਨ੍ਹਾਂ ਵੱਲੋਂ ਇਹ ਜਿਹੜੀ ਬੱਸ ਜਿਹੜੀ ਹੈ ਉਹ gurudwara ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਜਿਹੜੀ ਹੈ ਉਹ ਖੜੀ ਕਰ ਦਿੱਤੀ ਗਈ। ਚਾਬੀ ਜਿਹੜੀ ਹੈ ਉਹ gurudwara ਸਾਹਿਬ ਦੇ ਵਿੱਚ ਪਹੁੰਚਾ ਦਿੱਤੀ ਗਈ ਔਰ ਉਸ ਤੋਂ ਬਾਅਦ ਉਹ ਚਾਬੀ ਜਿਹੜੀ ਹੈ ਮੈਨੇਜਮੈਂਟ ਤੱਕ ਪਹੁੰਚ ਗਈ। ਉਹ ਬੱਸ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੀ ਉਹ ਬੱਸ ਹੈਗੀ ਹੈ, ਪਰ ਇਸ ਦੇ ਨਾਲ ਇੱਕ ਮਿਸਾਲ ਜਿਹੜੀ ਹੈ ਉਹ ਜ਼ਰੂਰ ਫੇਰ ਇੱਕ ਕਾਇਮ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ gurudwara ਸਾਹਿਬ ਦੇ ਵਿੱਚ ਸੇਵਾ ਭਾਵਨਾ ਜਿਹੜੀ ਹੈ ਉਹ ਲਗਾਤਾਰ ਸ਼ਰਧਾਲੂਆਂ ਜਿਹੜੀ ਹੈ ਉਹ ਵੱਧਦੀ ਹੀ ਜਾ ਰਹੀ ਹੈ। ਸੋ ਤਸਵੀਰਾਂ ਉਸ ਬੱਸ ਦੀਆਂ ਤੁਹਾਨੂੰ ਦਿਖਾਉਣਾ ਚਾਹਾਂਗੇ। ਤੁਸੀਂ ਦੇਖ ਸਕਦੇ ਹੋ ਇਹ ਉਹ ਬੱਸ ਹੈਗੀ ਹੈ ਜਿਸ ਦੀ ਗੱਲ ਕੀਤੀ ਜਾ ਰਹੀ ਹੈ। ਇਸ ਬੱਸ ਦੀ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਅੱਜ ਤੋਂ ਲਗਭਗ 6 ਤੋਂ 7 ਮਹੀਨੇ ਪਹਿਲਾਂ ਇਹ ਬੱਸ ਦੀ ਜਿਹੜੀ ਹੈ ਚੈਸੀ ਜਿਹੜੀ ਹੈਗੀ ਹੈ, ਇਹ ਚੈਸੀ ਜਿਹੜੀ ਹੈ ਗੁਪਤ ਰੂਪ ਦੇ ਵਿੱਚ ਦਾਨ ਹੋ ਕੇ ਇਸ gurudwara ਸਾਹਿਬ ਦੇ ਵਿੱਚ ਪਹੁੰਚਦੀ ਹੈ। ਉਸ ਤੋਂ ਬਾਅਦ 6 ਮਹੀਨੇ ਤੋਂ 7 ਮਹੀਨੇ ਦੇ ਕਹਿ ਲਈਏ ਕਿ ਕੰਮ ਤੋਂ ਬਾਅਦ ਇਸ ਬੱਸ ਦੀ ਜਿਹੜੀ ਹੈ ਬਾਡੀ ਤਿਆਰ ਕੀਤੀ ਗਈ ਹੈ। ਇਸ ਬੱਸ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਇਹ ਬੱਸ ਪੂਰਨ ਤਰੀਕੇ ਦੇ ਨਾਲ ਇੱਕ ਏਅਰ ਕੰਡੀਸ਼ਨ ਬੱਸ ਹੈਗੀ ਹੈ, ਪੂਰਨ ਤਰੀਕੇ ਦੇ ਨਾਲ AC Bus ਹੈਗੀ ਹੈ। ਔਰ ਵੱਡੀ ਗੱਲ ਇੱਥੇ ਦੇਖਣ ਵਾਲੀ ਇਹ ਹੈਗੀ ਹੈ ਕਿ ਇਸ ਬੱਸ ਦੇ ਵਿੱਚ ਜਿਹੜੇ ਬਿਰਧ ਸਰੂਪ ਹੈਗੇ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ, ਅਦਬ ਦੇ ਨਾਲ ਲੈ ਕੇ ਜਾਣ ਦੇ ਪ੍ਰਬੰਧ ਜਿਹੜੇ ਨੇ ਉਹ ਪੂਰੇ ਤੌਰ ਦੇ ਉੱਤੇ ਇਸ ਬੱਸ ਦੇ ਵਿੱਚ ਕੀਤੇ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਦੇ ਜਿਹੜੇ ਨੇ ਚਾਰੋਂ ਪਾਸੇ ਲਗਾਏ ਗਏ ਨੇ ਔਰ ਦੋ ਫਲੋਰ ਜਿਹੜੇ ਨੇ ਉਹ ਅੰਦਰ ਬਣਾਏ ਗਏ ਹੋਏ ਨੇ, ਜਿਸ ਦੇ ਉੱਤੇ ਜਿਹੜੇ ਬਿਰਧ ਸਰੂਪ ਜਿਹੜੇ ਨੇ ਉਹ ਰੱਖ ਕੇ ਗੋਇੰਦਵਾਲ ਸਾਹਿਬ ਲੈ ਕੇ ਜਾਏ ਜਾਣਗੇ। ਔਰ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡਰਾਈਵਰ ਕੰਪਾਊਂਡ ਹੈਗਾ ਉਸ ਦੇ ਵਿੱਚ ਵੀ ਪੂਰਨ ਤੌਰ ਦੇ ਉੱਤੇ ਅਲੱਗ ਇੱਕ ਪਾਰਟੀਸ਼ਨ ਜਿਹੜਾ ਦਿੱਤਾ ਹੋਇਆ ਹੈ ਤਾਂ ਕਿ ਜਿਹੜਾ ਡਰਾਈਵਰ ਕੰਪਾਊਂਡ ਹੈ ਉਹ ਅਲੱਗ ਰਵੇ। ਫਸਟ ਏਡ ਕਿੱਟ ਅੰਦਰ ਦਿੱਤੀ ਗਈ ਹੈ, ਕਿਸੇ ਵੀ ਤਰੀਕੇ ਦੀ ਫਸਟ ਏਡ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਇਹਦੇ ਵਿੱਚ ਦਿੱਤੀ ਗਈ ਹੈ। ਔਰ ਜਿਸ ਤਰੀਕੇ ਦੇ ਨਾਲ ਇਸ ਬੱਸ ਨੂੰ ਡਿਜ਼ਾਈਨ ਕੀਤਾ ਗਿਆ, ਇਸ ਬੱਸ ਦੇ ਵਿੱਚ ਸੰਗਤ ਦੇ ਬਹਿਣ ਦਾ ਪ੍ਰਬੰਧ ਵੀ ਜਿਹੜਾ ਅੰਦਰ ਕੀਤਾ ਗਿਆ ਹੈ। ਸੋ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਹਰ ਉਸ ਚੀਜ਼ ਦੀ ਜੋ ਕਿ ਇਸ ਬੱਸ ਦੇ ਵਿੱਚ ਜ਼ਰੂਰਤ ਹੈਗੀ ਹੈ ਉਹ ਇਸ ਬੱਸ ਦੇ ਵਿੱਚ ਜਿਹੜੀ ਹੈ ਦੇਣ ਦੀ ਕੋਸ਼ਿਸ਼ ਜਿਹੜੀ ਹੈ ਪੂਰਨ ਤੌਰ ਦੇ ਉੱਤੇ ਕੀਤੀ ਗਈ ਹੈ। ਹੋਰ ਕੀ ਕੁਝ ਖਾਸੀਅਤ ਹੈ ਇਸ ਬੱਸ ਦੀ ਔਰ ਕਿੰਨੀ ਕੁ ਲਾਗਤ ਜੇਕਰ ਗੱਲ ਕਰੀਏ ਇਸ ਬੱਸ ਦੀ ਆਉਂਦੀ ਹੈ, ਇਸ ਬਾਬਤ ਜਾਣਕਾਰੀ ਜਿਹੜੀ ਹੈ ਅਸੀਂ ਸਿੰਘ ਸ਼ਹੀਦਾਂ ਸਾਹਿਬ gurudwara ਸਾਹਿਬ ਦੇ ਜਿਹੜੇ ਸੇਵਾਦਾਰ ਨੇ ਜਾਂ ਮੈਨੇਜਰ ਨੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ।
ਸੋ ਕਿਸ ਤਰ੍ਹਾਂ ਇਹ ਗੁਪਤ ਦਾਨ ਦੇ ਰਾਹੀਂ ਇਹ ਬੱਸ ਜਿਹੜੀ ਹੈ ਇਹ ਸ਼ਹੀਦਾਂ ਸਾਹਿਬ ਸੋਹਾਣਾ ਦੇ ਵਿੱਚ ਪਹੁੰਚੀ, ਇਸ ਬਾਬਤ ਗੱਲ ਕਰਨ ਲਈ ਸਾਡੇ ਨਾਲ ਸੇਵਾਦਾਰ ਸਾਹਿਬ ਮੌਜੂਦ ਨੇ, ਜੋ ਕਿ ਦੇਖ ਰੇਖ ਕਰਦੇ ਨੇ, ਕੰਮਾਂ ਦੀ ਦੇਖ ਰੇਖ ਕਰਦੇ ਨੇ ਸ਼ਹੀਦਾਂ ਸਾਹਿਬ ਗੁਰਦੁਆਰਾ ਦੀ। ਬਾਬਾ ਜੀ, ਕਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਲੱਗਿਆ ਕਿ ਇਹ ਬੱਸ ਜਿਹੜੀ ਹੈ, ਸਭ ਤੋਂ ਪਹਿਲਾਂ ਸਵਾਲ ਇਹੀ ਹੁੰਦਾ, ਬੱਸ ਤੁਹਾਨੂੰ ਕਿੱਥੇ ਖੜੀ ਮਿਲੀ, ਕਿੱਦਾਂ ਚਾਬੀ ਤੁਹਾਡੇ ਤੱਕ ਪਹੁੰਚੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਆਪਾਂ ਗੱਲਬਾਤ ਕਰ ਰਹੇ ਹਾਂ ਦਾਨੀ ਸੱਜਣਾ ਦੀ। ਜਿਵੇਂ ਕਿ ਇਹ ਸਾਰੀ ਸੰਗਤਾਂ ਨੂੰ ਪਤਾ ਹੀ ਹੈ ਕਿ ਅੱਗੇ ਵੀ ਕਈ ਗੱਡੀਆਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਦਾਨ ਕੀਤੀਆਂ ਗਈਆਂ ਹਨ। ਉਸ ਤਰ੍ਹਾਂ ਹੀ ਇਹ ਗੱਡੀ ਵੀ ਜਿਹੜੀ ਹੈਗੀ ਮਹਾਰਾਜ ਦੇ ਸਰੂਪਾਂ ਦੀ ਸੇਵਾ ਵਾਸਤੇ ਪਹਿਲਾਂ ਇਹਦੀ ਭਾਰਤ ਬੈਂਜ ਦੀ ਚਾਸੀ ਜਿਹੜੀ ਸੀਗੀ ਉਹ ਦਾਨ ਕੀਤੀ ਗਈ ਸੀਗੀ। ਉਹਦੀ ਚਾਬੀਆਂ ਤੇ ਕਾਗਜ਼ ਵਗੈਰਾ ਜਿਹੜੇ ਹੈਗੇ ਆ ਇੱਥੇ ਗੱਡੀ ਨਿਸ਼ਾਨ ਸਾਹਿਬ ਕੋਲ ਖੜਾ ਕੇ ਗੁਰਦੁਆਰਾ ਸਾਹਿਬ ਦੇ ਦਫ਼ਤਰ ਵਿਖੇ ਪਹੁੰਚਾ ਦਿੱਤੇ ਗਏ ਸੀ ਸੇਵਾਦਾਰਾਂ ਵੱਲੋਂ ਗੁਪਤ ਰੂਪ ਦੇ ਵਿੱਚ ਹੀ। ਤੇ ਉਸ ਤੋਂ ਬਾਅਦ ਉਹਨਾਂ ਦੀ ਇਹਦੇ ਉੱਪਰ ਬਾਡੀ ਲੱਗਣੀ ਸੀ। ਸੋ ਸੇਵਾਦਾਰਾਂ ਦਾ ਸਾਨੂੰ ਗੁਪਤ ਰੂਪ ਵਿੱਚ ਸੁਨੇਹਾ ਆਇਆ ਹੈਗਾ ਕਿ ਅਸੀਂ ਇਹਦੀ ਜਿਹੜੀ ਹੈਗੀ ਬਾਡੀ ਵਗੈਰਾ ਵੀ ਅਸੀਂ ਖੁਦ ਹੀ ਸੇਵਾ ਕਰਾਉਣੀ ਹੈ ਤੇ ਅਸੀਂ ਉਹਦਾ ਸਾਰਾ ਕੰਮ ਤਿਆਰ ਕਰਾ ਕੇ ਗੱਡੀ ਦੇਣੀ ਹੈ। ਫਿਰ ਇੱਥੋਂ ਇਹ ਚਾਸੀ ਉਹਨਾਂ ਬਾਡੀ ਬਿਲਡਰ ਦੇ ਕੋਲ ਪਹੁੰਚਾਈ ਗਈ ਤੇ ਬਾਡੀ ਬਿਲਡਰ ਕੋਲ ਤਕਰੀਬਨ ਪਿਛਲੇ 6-7 ਮਹੀਨੇ ਤੋਂ ਇਹਦੀ ਬਾਡੀ ਲੱਗ ਰਹੀ ਸੀ। ਬਾਡੀ ਲਗਵਾ ਕੇ ਵਿੱਚ ਪਾਲਕੀ ਸਾਹਿਬ ਵਗੈਰਾ ਲਗਵਾ ਕੇ ਪੂਰੀ ਤਰ੍ਹਾਂ ਏਅਰ ਕੰਡੀਸ਼ਨ ਬੱਸ ਤਿਆਰ ਕਰਾ ਕੇ ਹੁਣ ਦੁਬਾਰਾ ਇਹ ਬੱਸ ਇੱਥੇ ਛੱਡੀ ਗਈ ਹੈ ਜੀ। ਇਹ ਸਾਰਾ ਹੀ ਜਿਹੜਾ ਦਾਨ ਹੈਗਾ ਇਹਦਾ, ਚਾਹੇ ਚਾਸੀ ਦਾ ਸੀਗਾ ਪਹਿਲਾਂ ਤਕਰੀਬਨ 18 ਲੱਖ ਦੇ ਕਰੀਬ ਦੀ ਚਾਸੀ ਸੀਗੀ, ਉਹ ਤੋਂ ਬਾਅਦ 20-22 ਲੱਖ ਦੇ ਕਰੀਬ, 23 ਲੱਖ ਦੇ ਕਰੀਬ ਇਹਦੇ ਉੱਪਰ ਬਾਡੀ ਦੇ ਉੱਪਰ ਲੱਗਿਆ। ਉਹ ਸਾਰਾ ਹੀ ਦਾਨ ਜਿਹੜਾ ਹੈਗਾ ਹੈ ਗੁਪਤ ਰੂਪ ਵਿੱਚ ਸੇਵਾਦਾਰਾਂ ਵੱਲੋਂ ਕੀਤਾ ਗਿਆ ਹੈਗਾ। ਅੱਗੇ ਵੀ ਇੱਥੇ ਪਹਿਲਾਂ ਵੀ ਗੱਡੀਆਂ ਕਾਫੀ, ਚਾਹੇ ਸੋਨੇ ਦੀ ਸੇਵਾ ਹੈਗੀ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਸੇਵਾ ਹੈਗੀ, ਜਿਸ ਤਰ੍ਹਾਂ ਕਿ ਹੁਣ ਬਿਲਡਿੰਗਾਂ ਵਗੈਰਾ ਦੇ ਵਿੱਚ ਚੱਲ ਰਹੀਆਂ ਹਨ ਸੇਵਾਵਾਂ, ਉਹਨਾਂ ਦੇ ਵਿੱਚ ਵੀ ਮਾਇਆ ਦੀ ਸੇਵਾ ਵੀ ਹੈ ਜਿਹੜੀ ਉਹ ਗੁਪਤ ਰੂਪ ਦੇ ਵਿੱਚ ਇੱਥੇ ਕੀਤੀ ਜਾਂਦੀ ਹੈ, ਕਿਉਂਕਿ ਸੰਗਤਾਂ ਇੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਜੋ ਵੀ ਦਾਨ ਕਰਦੀਆਂ ਹਨ ਉਹ ਇਹ ਕੋਈ ਨਹੀਂ ਸਾਡੇ ਕੋਲ ਕਹਿੰਦਾ ਹੈਗਾ ਵੀ ਸਾਡਾ ਨਾਮ ਉਜਾਗਰ ਕਰੋ। ਉਹ ਕਹਿੰਦੇ ਵੀ ਅਸੀਂ ਤਾਂ ਸੇਵਾ ਕਰਨੀ ਹੈ, ਗੁਪਤ ਰੂਪ ਦੇ ਵਿੱਚ ਕਰਨੀ ਹੈਗੀ। ਇਸ ਤਰ੍ਹਾਂ ਸੇਵਾਵਾਂ ਕਰ ਰਹੇ ਹਨ। ਸੋ ਅਸੀਂ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਇੱਥੇ ਸਾਰੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾ ਰਹੇ ਹਨ ਨਾਲ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਇੱਥੇ ਇਹੋ ਜਿਹੀਆਂ ਸੇਵਾਵਾਂ ਕਰ ਰਹੇ ਹਨ, ਕਿਉਂਕਿ ਸੰਗਤਾਂ ਦੀਆਂ ਇੱਥੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ, ਤਾਂ ਹੀ ਉਹ ਆਪਣੇ ਦਸਵੰਧ ਵਜੋਂ ਇਹੀਆਂ ਜਿਹੀਆਂ ਸੇਵਾਵਾਂ ਨਿਭਾਉਂਦੇ ਹਨ। ਇਹਦੇ ਵਿੱਚ ਬੱਸ ਦੇ ਵਿੱਚ ਸੰਗਤ ਵੱਲੋਂ ਜਿਨ੍ਹਾਂ ਨੇ ਇਹ ਸੇਵਾ ਕਰਾਈ ਸੀ, ਉਹਨਾਂ ਨੇ ਇਹ ਬੇਨਤੀ ਕੀਤੀ ਸੀਗੀ ਕਿ ਇਹ ਮਹਾਰਾਜ ਦੇ ਸਰੂਪਾਂ ਵਾਸਤੇ ਬੱਸ ਵਰਤਣੀ ਹੈ, ਕਿਉਂਕਿ ਸਾਡੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਜੋ ਹੈ ਮਹਾਰਾਜ ਦੇ ਬਿਰਧ ਸਰੂਪ ਲੈ ਕੇ ਉਹਨਾਂ ਦੇ ਨਵੇਂ ਸਰੂਪ ਦੇਣ ਦੀ ਅਤੇ ਗੁਟਕਾ ਸਾਹਿਬ ਜੋ ਪੁਰਾਣੇ ਬਿਰਧ ਹੁੰਦੇ ਹਨ ਉਹਨਾਂ ਦੀ ਸੇਵਾ ਵਾਸਤੇ ਇੱਥੋਂ ਅਸੀਂ ਇਕੱਠੇ ਕਰਕੇ ਮਹਾਰਾਜ ਦੇ ਸਰੂਪ ਤੇ ਬਿਰਧ ਗੁਟਕਾ ਸਾਹਿਬ ਉਹ ਗੋਇੰਦਵਾਲ ਸਾਹਿਬ ਵਗੈਰਾ ਉੱਥੇ ਸੇਵਾ ਵਾਸਤੇ ਲਿਜਾਂਦੇ ਹਾਂ ਤੇ ਉਹ ਤੋਂ ਬਾਅਦ ਨਵੇਂ ਸਰੂਪ ਲੈ ਕੇ ਆਉਂਦੇ ਹਾਂ। ਉਹਦੇ ਵਾਸਤੇ ਸਾਡੇ ਕੋਲ ਇਕੱਠੇ ਕਾਫੀ ਗੁਟਕਾ ਸਾਹਿਬ ਹੋ ਜਾਂਦੇ ਆ, ਮਹਾਰਾਜ ਦੇ ਸਰੂਪ ਵੀ ਕਈ 30-30 35-35 ਸਰੂਪ ਹੋ ਜਾਂਦੇ ਨੇ।
ਉਸ ਤਰ੍ਹਾਂ ਹੀ ਇਹਦੇ ਵਿੱਚ ਤਿਆਰੀ ਕਰਾਈ ਗਈ ਹੈ। ਇਹਦੇ 'ਚ ਪਾਲਕੀ ਬਣੀ ਹੋਈ ਹੈ, ਉਹਦੇ ਵਿੱਚ ਦੋ ਮੰਜ਼ਲਾਂ ਬਣੀਆਂ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਕਿ ਉਹਨਾਂ ਦੇ ਵਿੱਚ ਮਹਾਰਾਜ ਦੇ ਸਰੂਪ ਤਕਰੀਬਨ 30-35 ਦੇ ਕਰੀਬ ਸਰੂਪ ਮਹਾਰਾਜ ਦੇ ਉਹ ਬਿਰਾਜਮਾਨ ਹੋ ਜਾਂਦੇ ਹਨ ਅਤੇ ਵਿੱਚ ਜਿਹੜੇ ਹੈਗੇ ਹੈਗੇ ਉਹ ਗੁਟਕਾ ਸਾਹਿਬ ਦੇ ਵੀ ਰੱਖਣ ਵਾਸਤੇ ਅਤੇ ਨਾਲ ਨਾਲ ਸੰਗਤਾਂ ਦੇ ਥੱਲੇ ਬੈਠਣ ਵਾਸਤੇ ਸਾਰਾ ਪ੍ਰਬੰਧ ਕੀਤਾ ਗਿਆ ਹੈ। ਏਅਰ ਕੰਡੀਸ਼ਨ ਰੂਪ ਵਿੱਚ ਇਹ ਬੱਸ ਸਾਰੀ ਤਿਆਰ ਕਰਾਈ ਗਈ ਹੈ। ਸੋ ਉਹਨਾਂ ਨੇ ਇਹ ਜਿਹੜੀ ਸੇਵਾ ਹੈਗੀ ਮਹਾਰਾਜ ਦੇ ਸਰੂਪਾਂ ਵਾਸਤੇ ਕਰੀ ਹੈ। ਅਸੀਂ ਵੀ ਇਹਨੂੰ ਉਸੇ ਤਰ੍ਹਾਂ ਤਿਆਰ ਕਰਵਾਇਆ ਹੈਗਾ, ਮਤਲਬ ਮਹਾਰਾਜ ਦੇ ਸਰੂਪਾਂ ਵਾਸਤੇ। ਇਹਦੀ ਸੇਵਾ ਇਸ ਤਰ੍ਹਾਂ ਹੀ ਮਹਾਰਾਜ ਦੇ ਸਰੂਪਾਂ ਵਾਸਤੇ ਚੱਲੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਹ ਸਨ ਸਾਡੇ ਨਾਲ ਸੇਵਾਦਾਰ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਜਿਹੜੀ ਹੈ ਗੁਪਤ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਇਸ ਬੱਸ ਦੀ ਚੈਸੀ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ, ਉਸ ਤੋਂ ਬਾਅਦ ਇਸ ਬੱਸ ਦੀ ਬਾਡੀ ਜਿਹੜੀ ਹੈ ਜਿਨ੍ਹਾਂ ਨੇ ਸੇਵਾ ਕੀਤੀ ਸੀ ਉਹਨਾਂ ਨੇ ਹੀ ਗੁਪਤ ਰੂਪ ਦੇ ਵਿੱਚ ਇਹ ਬਾਡੀ ਜਿਹੜੀ ਹੈ ਉਹ ਤਿਆਰ ਕਰਵਾਈ, ਜਿਸ ਦੇ ਵਿੱਚ ਜਿਹੜੇ ਬਿਰਧ ਸਰੂਪ ਹੁੰਦੇ ਨੇ ਉਹਨਾਂ ਨੂੰ ਜਿਹੜਾ ਲਿਜਾਉਣ ਲਈ ਜਿਹੜਾ ਪੂਰਨ ਤੌਰ ਦੇ ਉੱਤੇ ਪ੍ਰਬੰਧ ਜਿਹੜੇ ਕੀਤੇ ਗਏ ਨੇ। ਜਿਸ ਤਰੀਕੇ ਬਾਬਾ ਜੀ ਨੇ ਦੱਸਿਆ ਕਿ ਅੰਦਰ ਜਿਹੜਾ ਹੈ ਦੋ ਮੰਜ਼ਿਲਾਂ ਦੇ ਕਰੀਬ ਜਿਹੜਾ ਹੈ ਇੱਥੇ ਬਣਾਇਆ ਗਿਆ ਹੈ ਤਾਂ ਜੋ ਜਿਹੜੇ ਸਰੂਪ ਨੇ ਉਹ ਅਦਬ ਦੇ ਨਾਲ ਜਿਹੜੇ ਅੰਦਰ ਜਿਹੜੇ ਰੱਖੇ ਜਾਣ ਔਰ ਗੋਇੰਦਵਾਲ ਸਾਹਿਬ ਜਿਹੜੇ ਨੇ ਪਹੁੰਚਾਏ ਜਾਣ। ਸੋ ਉਸੇ ਤਰੀਕੇ ਦੇ ਨਾਲ ਹੀ ਇਹ ਬੱਸ ਦੀ ਸੇਵਾ ਜਿਹੜੀ ਹੈ ਉਹ ਹੋਈ ਹੈ। ਸੋ ਇਸ ਦੇ ਨਾਲ ਕਿਤੇ ਨਾ ਕਿਤੇ ਇਹ ਜ਼ਰੂਰ ਪਤਾ ਲੱਗਦਾ ਹੈ ਕਿ ਅੱਜ ਵੀ ਜਿਹੜੀ ਸੇਵਾ ਭਾਵਨਾ ਹੈਗੀ ਹੈ ਉਹ Punjab ਪੰਜਾਬੀਆਂ ਦੇ ਦਿਲਾਂ ਦੇ ਵਿੱਚ ਕਿਸ ਤਰੀਕੇ ਨਾਲ ਵਸ ਰਹੀ ਹੈ ਔਰ ਉਸ ਦਾ ਇੱਕ ਜਿੰਦਾ ਜਾਗਦਾ ਜਿਹੜਾ ਕਹਿ ਸਕਦੇ ਹਾਂ ਮਿਸਾਲ ਜਿਹੜੀ ਹੈ ਉਹ ਇਸ ਬੱਸ ਤੋਂ ਜਿਹੜੀ ਹੈ ਉਹ ਲਿੱਤੀ ਜਾ ਸਕਦੀ ਹੈ, ਜੋ ਕਿ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੋਹਾਣਾ ਦੇ ਵਿੱਚ ਇਸ ਵਕਤ ਮੌਜੂਦ ਹੈ। ਕੈਮਰਾ ਪਰਸਨ ਅਜੇ ਦੇ ਨਾਲ ਸਾਜਿੰਦਰ ਨਰੂਲਾ, living India news, Mohali.